ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Anakh Punjab TV ਤੇ ਮੈਂ ਹਾਂ ਪ੍ਰਦੀਪ ਅਡੋਲ। ਲੈ ਕੇ ਹਾਜ਼ਰ ਹਾਂ ਦਿਨ ਭਰ ਦੀਆਂ ਖਾਸ ਤੇ ਅਹਿਮ ਖਬਰਾਂ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਵੱਡੀ ਖਬਰ ਤੇ।
ਮਸ਼ਹੂਰ ਗਾਇਕ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਅੱਜ ਮਾਨਸਾ ਵਿੱਚ ਡੀਆਈਜੀ ਨੂੰ ਮਿਲਣ ਪਹੁੰਚੇ, ਪਰ ਇਸ ਤੋਂ ਪਹਿਲਾਂ ਹੀ ਉਹ ਐਸਐਸਪੀ ਦਫ਼ਤਰ ਦੇ ਬਾਹਰ ਧਰਨੇ ਤੇ ਬੈਠ ਗਏ। ਦੋਨਾਂ ਨੇ ਪੰਜਾਬ ਪੁਲਿਸ ਅਤੇ ਸੂਬੇ ਵਿੱਚ ਵੱਧ ਰਹੇ ਗੈਂਗਸਟਰਵਾਦ ਨੂੰ ਲੈ ਕੇ ਗੰਭੀਰ ਸਵਾਲ ਖੜ੍ਹੇ ਕੀਤੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਲੰਬੇ ਸਮੇਂ ਤੋਂ ਇਨਸਾਫ਼ ਨਹੀਂ ਮਿਲ ਰਿਹਾ।
ਕੰਪਲੇਂਟ ਅੱਜ ਨਹੀਂ ਲੈ ਕੇ ਆਇਆ ਬੇਟਾ, ਕੰਪਲੇਂਟ 8 ਜੂਨ 2025 ਨੂੰ ਲੈ ਕੇ ਮਾਨਯੋਗ ਡੀਜੀਪੀ ਸਾਹਿਬ ਦੇ ਦਫ਼ਤਰ ਗਿਆ ਸੀ। ਉੱਥੇ ਰਾਏ ਸਾਹਿਬ ਦੀ ਡਿਊਟੀ ਲੱਗੀ ਸੀ ਇਹਨੂੰ ਫੋਲੋ ਅਪ ਲੈਣ ਦੀ। ਉੱਥੋਂ ਜਿਹੜੀ ਕੰਪਲੇਂਟ ਹੈ ਮੇਰੀ ਮਾਨਸਾ ਐਸਐਸਪੀ ਨੂੰ ਮਾਰਕ ਕੀਤੀ ਜਾਂਦੀ ਹੈ ਇਨਕੁਆਰੀ ਵਾਸਤੇ। ਤੁਸੀਂ ਦੇਖ ਲਓ, 6 ਮਹੀਨਿਆਂ ਤੋਂ ਇਨਕੁਆਰੀ ਚੱਲ ਰਹੀ ਹੈ ਸਾਰੀ। ਐਸਪੀ ਔਲਖ ਸਾਹਿਬ ਦੀ ਡਿਊਟੀ ਲੱਗੀ, ਸਾਰੀ ਇਨਕੁਆਰੀ ਹੋ ਗਈ। ਮੈਂ ਆਪਣੇ ਪ੍ਰਾਈਵੇਟ ਵਕੀਲ ਹਾਇਰ ਕਰਕੇ, ਪ੍ਰਾਈਵੇਟ ਐਕਸਪਰਟ ਹਾਇਰ ਕਰਕੇ, ਜਿੰਨਾ ਯੋਗਦਾਨ ਮੈਂ ਦੇ ਸਕਦਾ ਸੀ, ਹਰ ਇੱਕ ਕਾਗਜ਼ ਲਿਆ ਕੇ ਪੁਲਿਸ ਨੂੰ ਦੇਤਾ।
ਸਰ, ਉਹ ਕੰਪਲੇਂਟ ਕਰਨੀ।
ਤਾਂ ਮਾਨਯੋਗ ਸੀਐਮ ਸਾਹਿਬ ਜਿਹੜੇ ਅੱਜ ਵੱਡੀਆਂ ਵੱਡੀਆਂ ਇਲੈਕਸ਼ਨ ਬਰਾ ਹੋ ਕੇ ਟਾਹਰਾਂ ਮਾਰਦੇ ਫਿਰਦੇ ਆ ਬਾਹਰ, ਆ ਪੁਲਿਸ ਦੇ ਡੀਆਈਜੀ ਸਾਹਿਬ ਲਾਏ ਨੇ, ਗਰੀਬਾਂ ਤੇ ਪ੍ਰਹਾਰ ਕਰਦੇ ਆ ਪੈਰਾਂ 'ਚ ਗੋਲੀਆਂ ਮਾਰਨ ਵਾਸਤੇ। ਉਹ ਵੀਰੋ, ਜਿਹੜੇ ਜਿਹੜੇ ਗੈਂਗਸਟਰ ਨੇ ਜਿਹੜੇ ਸਾਨੂੰ ਮਾਰੀ ਜਾਂਦੇ ਨੇ, ਉਹ ਤਾਂ ਤੁਹਾਨੂੰ ਨਜ਼ਰ ਹੀ ਨਹੀਂ ਆਉਂਦੇ, ਉਹ ਤਾਂ ਤੁਸੀਂ ਜੇਲ੍ਹਾਂ ਦੇ ਵਿੱਚ ਲਈ ਬੈਠੇ ਹੋ। ਉਹਨਾਂ ਦੀ ਸ਼ਹਿ ਦੇ ਉੱਤੇ ਵੀਰੋ ਇੱਕ ਬਜ਼ੁਰਗ ਜੋੜਾ ਅੱਜ ਤੁਹਾਡੇ ਸਾਹਮਣੇ ਇੱਥੇ ਸੱਥਰ ਤੇ ਬੈਠਣ ਨੂੰ ਤਿਆਰ ਹੋਏ ਆ ਅਸੀਂ ਅੱਜ। ਮਾਨਸਾ ਪੁਲਿਸ ਬਿਨਾਂ ਪੈਸੇ ਤੋਂ ਕੰਮ ਨਹੀਂ ਕਰਦੀ, ਗਰੰਟੀ ਲਿਖ ਕੇ ਲੈ ਲਓ। ਸਾਡੇ ਕੋਲੇ ਦੇਣ ਨੂੰ ਹੈ ਨਹੀਂ, ਸਾਡਾ ਕਮਾਈ ਵਾਲਾ ਮਾਰਤਾ, ਅਸੀਂ ਕਿੱਥੋਂ ਦਈਏ ਤੁਹਾਨੂੰ ਪੈਸੇ?
ਅੰਕਲ, ਕੰਪਲੇਂਟ ਕੀ ਸੀਗੀ ਜਿਹੜੀ ਤੁਸੀਂ ਦਿੱਤੀ ਹੈ?
ਕੰਪਲੇਂਟ ਕੀ ਹੈ ਬਾਈ ਜੀ, ਮੈਂ ਦੋ ਕੰਪਨੀਆਂ ਦੇ ਮਾਲਕ ਹਾਂ, ਮੀਆਂ ਬੀਬੀ ਅਸੀਂ। ਉਹ ਤੋਂ ਜਿਹੜੇ ਜਵਾਕ ਦੀਆਂ ਕੰਪਨੀਆਂ ਸੀ, ਸਾਨੂੰ 2 ਸਾਲ ਤੋਂ ਹੋ ਗਏ, 2.5 ਸਾਲ ਤੋਂ ਸਟੇਟਮੈਂਟ ਤੱਕ ਨਹੀਂ ਦੇ ਰਹੇ ਉਹਨਾਂ ਦੀ। ਉਹਦਾ ਜਿਹੜਾ ਚਾਰ ਪੈਸੇ ਜਵਾਕ ਦੇ ਤਿਲ ਫੁੱਲ ਬਣਦਾ ਸੀ, ਨਹੀਂ ਦੇ ਰਹੇ ਉਹ ਸਾਨੂੰ। ਪਰੰਤੂ ਪੁਲਿਸ ਨੂੰ ਕਿਹਾ ਯਾਰ, ਇੱਕ ਕਿਸੇ ਦੀ 10,000 ਦੀ ਕੰਪਲੇਂਟ ਹੋਵੇ, ਪੁਲਿਸ 420 ਦਾ ਪਰਚਾ ਦੇ ਦਿੰਦੀ ਹੈ। ਉਹ ਸਾਡੀਆਂ ਸਾਰੇ ਮੇਰੀ ਪੁੱਤ ਦੀ ਕਮਾਈ ਹੈ ਜਿਹੜੀ ਸਾਰੀ ਖੂਹ ਦੇ ਵਿੱਚ ਡਿੱਗੀ ਪਈ ਹੈ। ਅੱਜ ਹਫਤਾ ਹੋ ਗਿਆ ਇਹਨਾਂ ਕੋਲੇ ਲਿਫਾਫਾ ਆਏ ਪਏ ਨੂੰ, ਐਸਐਸਪੀ ਸਾਹਿਬ ਦੇ ਟੇਬਲ ਤੇ ਆਏ। ਮੇਰਾ ਸਾਰੀ ਡਾਕ ਦੇਖ ਲੈਂਦੇ, ਮੇਰਾ ਲਿਫਾਫਾ ਪਰੇ ਸਿੱਟ ਦਿੰਦੇ ਨੇ।
ਆਮ ਆਦਮੀ ਪਾਰਟੀ ਆਪਣੇ ਖਿਸਕਦੇ ਵੋਟ ਬੈਂਕ ਨੂੰ ਬਚਾਉਣ ਲਈ ਹੁਣ ਪੁਰਾਣੇ ਵਾਅਦਿਆਂ ਦਾ ਸਹਾਰਾ ਲੈ ਰਹੀ ਹੈ। ਮੀਡੀਆ ਰਿਪੋਰਟਾਂ ਮੁਤਾਬਕ ਪਾਰਟੀ ਹਾਈਕਮਾਂਡ ਅਰਵਿੰਦ ਕੇਜਰੀਵਾਲ ਦੇ 2017 ਵਾਲੇ ਉਸ ਵਾਅਦੇ ਨੂੰ ਪੂਰਾ ਕਰਨ ਜਾ ਰਹੀ ਹੈ, ਜਿਸ ਵਿੱਚ ਉਹਨਾਂ ਨੇ ਇੱਕ ਦਲਿਤ ਡਿਪਟੀ ਸੀਐਮ ਬਣਾਉਣ ਦੀ ਗੱਲ ਕਹੀ ਸੀ। ਮੰਨਿਆ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਦੋ ਉਪ ਮੁੱਖ ਮੰਤਰੀਆਂ ਦੀ ਇੱਕ ਚਿਹਰਾ ਦਲਿਤ ਭਾਈਚਾਰੇ ਤੋਂ ਹੋਵੇਗਾ।
ਪੰਜਾਬ ਦੀ ਸਿਆਸਤ ਵਿੱਚ ਭਾਰਤ-ਅਮਰੀਕਾ ਟ੍ਰੇਡ ਡੀਲ ਨੂੰ ਲੈ ਕੇ ਹੁਣ ਆਪ ਅਤੇ ਭਾਜਪਾ ਵਿਚਾਲੇ ਜ਼ੁਬਾਨੀ ਜੰਗ ਤੇਜ਼ ਹੋ ਗਈ ਹੈ। ਆਮ ਆਦਮੀ ਪਾਰਟੀ ਦੇ ਪੰਜਾਬ ਮੀਡੀਆ ਇੰਚਾਰਜ ਬਲਤੇਜ ਪੰਨੂ ਨੇ ਭਾਜਪਾ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਤੇ ਤਿੱਖੇ ਨਿਸ਼ਾਨੇ ਸਾਧਦੇ ਇਸ ਡੀਲ ਦੀ ਪਾਰਦਰਸ਼ਤਾ ਤੇ ਸਵਾਲ ਚੁੱਕੇ ਹਨ। ਪੰਨੂ ਨੇ ਚੁਣੌਤੀ ਦਿੱਤੀ ਹੈ ਕਿ ਜਾਖੜ ਸਿਰਫ਼ ਗੱਲਾਂ ਕਰਨ ਦੀ ਬਜਾਏ ਇਸ ਸਮਝੌਤੇ ਦੇ ਦਸਤਾਵੇਜ਼ ਲੋਕਾਂ ਦੇ ਸਾਹਮਣੇ ਰੱਖਣ।
ਭਾਰਤੀ ਜਨਤਾ ਪਾਰਟੀ ਦੇ ਆਗੂ ਸੁਨੀਲ ਜਾਖੜ ਜੀ ਲਗਭਗ ਹਰ ਰੋਜ਼ ਪ੍ਰੈਸ ਕਾਨਫਰੰਸ ਕਰ ਰਹੇ ਨੇ ਇਹ ਦੱਸਣ ਦੇ ਵਾਸਤੇ ਕਿ ਅਮਰੀਕਾ ਦੇ ਨਾਲ ਹੋਇਆ ਜਿਹੜਾ ਸਮਝੌਤਾ, ਉਹ ਭਾਰਤ ਦੇ ਵਾਸਤੇ ਬਹੁਤ ਲਾਹੇਵੰਦ ਹੈ ਤੇ ਖਾਸ ਤੌਰ ਦੇ ਉੱਤੇ ਕਿਸਾਨਾਂ ਦੇ ਵਾਸਤੇ ਬਹੁਤ ਲਾਹੇਵੰਦ ਹੈ ਤੇ ਇਹਦੇ ਵਿੱਚ ਕਿਸਾਨਾਂ ਦਾ ਕੋਈ ਨੁਕਸਾਨ ਨਹੀਂ ਹੋਊਗਾ। ਜਾਖੜ ਸਾਹਿਬ, ਜੇਕਰ ਇਸ ਸਮਝੌਤੇ ਦੀ ਡਿਟੇਲ ਤੇ ਉਹਦੀਆਂ ਕਾਪੀਆਂ ਤੁਹਾਡੇ ਕੋਲ ਨੇ ਤਾਂ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਕਹਿ ਕੇ ਤੁਸੀਂ ਕਿਉਂ ਨਹੀਂ ਉਹ ਸਮਝੌਤਾ ਜਨਤਕ ਕਰ ਦਿੰਦੇ, ਤਾਂ ਕਿ ਲੋਕਾਂ ਨੂੰ ਅਸਲੀਅਤ ਪਤਾ ਲੱਗੇ ਕਿ ਇਹ ਦੋ ਜਿਹੜਾ ਸਮਝੌਤਾ ਹੈ ਕਿਹੜੇ ਲੀਡਰਾਂ ਦੇ ਵਿਚਾਲੇ ਹੋਇਆ? ਪ੍ਰਧਾਨ ਮੰਤਰੀ ਜੀ ਨੇ ਇੱਥੇ ਸਾਈਨ ਕੀਤੇ ਨੇ, ਗ੍ਰਹਿ ਮੰਤਰੀ ਜੀ ਨੇ ਕੀਤੇ ਨੇ ਜਾਂ ਕਿਸੇ ਹੋਰ ਮੰਤਰੀ ਨੇ ਕੀਤੇ ਨੇ? ਕਿਉਂਕਿ ਅਜੇ ਤੱਕ ਤਾਂ ਜਿਹੜੀ ਜਾਣਕਾਰੀ ਆ, ਉਹ ਸਿਰਫ ਟਰੰਪ ਹੋਰਾਂ ਦੇ ਟਵੀਟ ਰਾਹੀਂ ਹੀ ਮਿਲ ਰਹੀ ਹੈ ਤੇ ਉਹ ਟਵੀਟ ਇਹ ਕਹਿੰਦਾ ਕਿ ਇਹਦੇ ਵਿੱਚ ਕਿਸਾਨੀ ਸ਼ਾਮਲ ਹੈ। ਜਦੋਂ ਤਿੰਨ ਖੇਤੀ ਕਾਨੂੰਨ ਆਏ ਸਨ, ਇਸੇ ਤਰੀਕੇ ਦੇ ਨਾਲ ਬਾਦਲ ਪਰਿਵਾਰ ਉਸ ਵੇਲੇ ਇਹ ਕਹਿੰਦਾ ਸੀ ਕਿ ਇਹਨਾਂ ਖੇਤੀ ਕਾਨੂੰਨਾਂ ਵਰਗਾ ਕੋਈ ਕਾਨੂੰਨ ਨਹੀਂ। ਬਾਅਦ ਦੇ ਵਿੱਚ ਜਦੋਂ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਤੇ ਬਿਲਕੁਲ ਯੂ ਟਰਨ ਮਾਰ ਲਈ ਸੀ। ਹੁਣ ਕਿਤੇ ਤੁਸੀਂ ਵੀ ਯੂ ਟਰਨ ਨਾ ਮਾਰ ਜਿਓ। ਜੇ ਤੁਹਾਡੇ ਕੋਲ ਇਹਦੀ ਜਾਣਕਾਰੀ ਹੈ ਤਾਂ ਤੁਸੀਂ ਉਹਨੂੰ ਜਨਤਕ ਕਰੋ।
ਕਸਬਾ ਧਰਮਕੋਟ ਦੇ ਅਧੀਨ ਪੈਂਦੇ ਪਿੰਡ ਕੇਲਾ ਵਿੱਚ ਇੱਕ ਗੰਭੀਰ ਵਾਰਦਾਤ ਸਾਹਮਣੇ ਆਈ ਹੈ। ਇੱਥੇ ਗੁਆਂਢੀ ਵੱਲੋਂ ਗੁਆਂਢਣ ਨੂੰ ਗੋਲੀ ਮਾਰ ਕੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਮੁਤਾਬਕ ਵਾਰਦਾਤ ਦੇ ਪਿੱਛੇ ਨਾਜਾਇਜ਼ ਸਬੰਧਾਂ ਦਾ ਸ਼ੱਕ ਜਤਾਇਆ ਜਾ ਰਿਹਾ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਪੁਲਿਸ ਹਰ ਪੱਖ ਤੋਂ ਮਾਮਲੇ ਦੀ ਗਹਿਰਾਈ ਤੱਕ ਜਾਂਚ ਕਰ ਰਹੀ ਹੈ।
ਅੱਜ ਵਕਤ ਕਰੀਬ 6:45 ਵਜੇ ਜੋ ਪਿੰਡ ਕੈਲਾ ਵਿਖੇ, ਜੋ ਧਰਮਕੋਟ ਥਾਣੇ ਦੇ ਅਧੀਨ ਪੈਂਦਾ ਹੈ, ਉੱਥੇ ਇੱਕ ਭਰਪੂਰ ਸਿੰਘ ਨਾਮ ਦੇ ਵਿਅਕਤੀ ਦਾ ਜਿਹੜਾ ਕਤਲ ਹੈ, ਉਹ ਇੱਕ ਸੋਨੀ ਨਾਮ ਦੇ, ਇੰਦਰਜੀਤ ਸਿੰਘ ਨਾਮ ਦੇ ਵਿਅਕਤੀ ਵੱਲੋਂ, ਜੋ ਉਹਨਾਂ ਦਾ ਗਵਾਂਢੀ, ਉਹਦੇ ਵੱਲੋਂ ਕਰ ਦਿੱਤਾ ਗਿਆ। ਸੋ ਇਹਨਾਂ ਦੀ ਵਜ੍ਹਾ ਰੰਜਿਸ਼ ਇਹ ਹੈ ਕਿ ਇਹਨਾਂ ਦੀ ਆਪਸ ਦੇ ਵਿੱਚ ਜਿਹੜੇ ਪਰਿਵਾਰ ਦੇ ਵਿੱਚ ਇਸ ਨੂੰ ਭਰਪੂਰ ਸਿੰਘ ਨੂੰ ਲੱਗਦਾ ਸੀ ਕਿ ਇਹਦੇ ਜਿਹੜੇ ਇਲਿਸਿਟ ਰਿਲੇਸ਼ਨ ਨੇ ਉਸ ਦੀ ਘਰਵਾਲੀ ਦੇ ਨਾਲ, ਇਸ ਕਰਕੇ ਉਹ ਇਸ ਨੂੰ ਰੋਕਦਾ ਸੀਗਾ ਅਤੇ ਉਹ ਇਸ ਵੇਲੇ ਸ਼ਾਮ ਨੂੰ ਆਇਆ, ਉਹ ਜਿਹਦੀ ਸ਼ਰਾਬ ਵਗੈਰਾ ਪੀਤੀ ਹੋਈ ਸੀ। ਉਸਨੇ ਆਪਣੇ ਲਾਇਸੈਂਸੀ ਜਿਹੜਾ ਰਿਵਾਲਵਰ ਦੇ 32 ਬੋਰ ਦੇ ਨਾਲ ਜਿਹੜੇ ਇਹਦੇ ਸਿਰ ਦੇ ਵਿੱਚ ਫਾਇਰ ਮਾਰੇ ਅਤੇ ਜਿਹੜੀ ਭਰਪੂਰ ਸਿੰਘ ਦੀ ਮੌਕੇ ਤੇ ਹੀ ਡੈਥ ਹੋ ਚੁੱਕੀ ਹੈ। ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਐਸਐਸਪੀ ਸਾਹਿਬ ਮੋਗਾ ਜੀ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਸੀਂ ਵੱਖ-ਵੱਖ ਟੀਮਾਂ ਜਿਹੜੀਆਂ ਬਣਾ ਦਿੱਤੀਆਂ ਗਈਆਂ ਅਤੇ ਟੈਕਨੀਕਲ ਤਰੀਕੇ ਨਾਲ ਵੀ ਇਹਨੂੰ ਕਰ ਰਹੇ ਹਾਂ ਅਤੇ ਫੋਰੈਂਸਿਕ ਸਾਇੰਸ ਦੀ ਜਿਹੜੀ ਟੀਮ ਆ, ਉਹ ਵੀ ਇੱਥੇ ਬੁਲਾਈ ਗਈ ਹੈ। ਸੋ ਅਸੀਂ ਇਹਨੂੰ ਜਲਦੀ ਤੋਂ ਜਲਦੀ ਟ੍ਰੇਸ ਕਰ ਲਾਂਗੇ ਤੇ ਦੋਸ਼ੀ ਨੂੰ ਜਲਦੀ ਤੋਂ ਜਲਦੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ।
ਕਪੂਰਥਲਾ ਦੇ ਸੁਲਤਾਨਪੁਰ ਲੋਧੀ ਨਾਲ ਲੱਗਦੇ ਪਿੰਡ ਸ਼ਾਹਵਾਲਾ ਅੰਦਰੀਸਾ ਵਿੱਚ ਅੱਜ ਸਵੇਰੇ ਤੋਂ ਹਾਲਾਤ ਤਣਾਅਪੂਰਨ ਬਣੇ ਹੋਏ ਹਨ। ਪਿੰਡ ਵਾਸੀਆਂ ਨੇ ਸੀਵਰੇਜ ਟਰੀਟਮੈਂਟ ਪਲਾਂਟ ਤੋਂ ਟਰੀਟ ਕੀਤੇ ਪਾਣੀ ਦੀ ਆਊਟਪੁੱਟ ਪਾਈਪ ਲਾਈਨ ਵਿਛਾਉਣ ਦਾ ਕੰਮ ਰੁਕਵਾ ਦਿੱਤਾ। ਪ੍ਰਦਰਸ਼ਨਕਾਰੀਆਂ ਨੇ ਦੋਸ਼ ਲਗਾਇਆ ਹੈ ਕਿ ਗੰਦਾ ਪਾਣੀ ਪਵਿੱਤਰ ਕਾਲੀ ਵੇਈਂ ਨਦੀ ਵਿੱਚ ਛੱਡਣ ਦੀ ਤਿਆਰੀ ਕੀਤੀ ਜਾ ਰਹੀ ਹੈ, ਜੋ ਧਾਰਮਿਕ ਭਾਵਨਾਵਾਂ ਨਾਲ ਖਿਲਾਫ਼ ਹੈ। ਹਾਲਾਤਾਂ ਨੂੰ ਦੇਖਦੇ ਹੋਏ ਇਲਾਕੇ ਵਿੱਚ ਭਾਰੀ ਪੁਲਿਸ ਫੋਰਸ ਤੈਨਾਤ ਕਰ ਦਿੱਤੀ ਗਈ ਅਤੇ ਪਿੰਡ ਪੁਲਿਸ ਛਾਉਣੀ ਵਿੱਚ ਤਬਦੀਲ ਹੋ ਗਿਆ। ਉੱਥੇ ਹੀ ਸਬੰਧਤ ਵਿਭਾਗ ਨੇ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ ਕਿ ਪਾਈਪਲਾਈਨ ਸਰਕਾਰੀ ਜ਼ਮੀਨ ਵਿੱਚ ਵਿਛਾਈ ਜਾ ਰਹੀ ਹੈ। ਫਿਲਹਾਲ ਪਾਈਪਲਾਈਨ ਦਾ ਕੰਮ ਪੂਰੀ ਤਰ੍ਹਾਂ ਬੰਦ ਹੈ ਅਤੇ ਹਾਲਾਤ ਨਾਜ਼ੁਕ ਪਰ ਕਾਬੂ ਵਿੱਚ ਦੱਸੇ ਜਾ ਰਹੇ ਹਨ।
ਇਹ ਜੇ ਜਗ੍ਹਾ ਤੇ ਬੈਠੇ ਮੇਰੀ ਪ੍ਰਾਈਵੇਟ ਮਾਲਕੀ ਹੈ ਸਾਡੀ, ਇੱਥੇ ਪਾ ਰਿਹਾ ਸੀ ਪ੍ਰਸ਼ਾਸਨ, ਅਸੀਂ ਡੱਕਿਆ।
ਜੀ, ਕੀ ਪਾ ਰਿਹਾ?
ਇਹ ਇੱਥੇ ਗੰਦੇ ਪਾਣੀ ਦਾ ਸੀਵਰੇਜ ਸੁਲਤਾਨਪੁਰ ਦਾ ਗੰਦਾ ਪਾਣੀ ਲਿਆ ਕੇ ਸਾਡੇ ਪਿੰਡ ਥਾਣੀ ਦੀ ਫੇਰ ਵੇਈਂ ਚ ਪਾ ਰਿਹਾ, ਉਹ ਪਵਿੱਤਰਤਾ ਉਹਦੀ ਭੰਗ ਕਰ ਰਿਹਾ।
ਅੱਛਾ
ਅਸੀਂ ਉਸ ਚੀਜ਼ ਤੇ ਅਸੀਂ ਖੜੇ ਹਾਂ ਵੀ ਵੇਈਂ ਦੀ ਪਵਿੱਤਰਤਾ ਭੰਗ ਨਹੀਂ ਹੋਣੀ ਚਾਹੀਦੀ।
ਜੀ। ਪਹਿਲੋਂ ਕੋਈ ਗੱਲਬਾਤ ਹੋਈ ਸੀ ਪ੍ਰਸ਼ਾਸਨ ਨਾਲ ਤੁਹਾਡੀ?
ਅੱਜ ਤੋਂ ਕੋਈ 2 ਸਾਲ ਪਹਿਲਾਂ ਇੱਕ ਵਾਰੀ ਹੋਈ ਜੀ, ਉਦੋਂ ਆਪਣੇ ਸਾਡੇ ਕਮਿਟਮੈਂਟ ਪ੍ਰਸ਼ਾਸਨ ਦੇ ਨਾਲ ਰਲ ਕੇ ਕੀਤੀ ਸੀ। ਅੱਡੇ ਤੇ ਸਾਡੇ ਮੇਨ ਰੋਡ ਤੇ ਪਾਣੀ, ਗੰਦੇ ਪਾਣੀ ਵਾਲੇ ਪੈਂਪ ਜੁਲਾਈ 2 ਤੱਕ ਪਾਏ ਹੋਏ ਜੀ, ਵਾਟਾਂ ਵਾਲੀ ਦੇ ਲਾਗੇ ਪਾਸੇ ਤੱਕ ਜਾ ਕੇ ਜੀ। ਉਹਦੇ ਨਾਲ ਸਾਨੂੰ ਜੋੜ ਲੈਣ ਦਿਓ, ਸਾਡਾ ਪਾਣੀ ਉਹਦੇ ਵਿੱਚ ਦੀ ਵੀ ਗਾੜੀ ਜੁਲਾਈ 2 ਚ ਪੈ ਜਾਣਾ, ਵੀ ਇਹ ਤੋਂ ਅਸੀਂ ਗਾੜੀ ਤੁਹਾਡੇ ਪਿੰਡ ਵੱਲ ਨੂੰ ਨਹੀਂ ਪਾਵਾਂਗੇ। ਉਹ ਤੋਂ ਗਾੜੀ ਫੇਰ ਗਾਂਹ ਨੂੰ ਤੁਰੇ, ਫੇਰ ਅਸੀਂ ਡੱਕੇ, ਫੇਰ SSP ਸਾਹਿਬ, DC ਸਾਹਿਬ ਨਾਲ ਸਾਡੇ ਹੋਈ ਗੱਲਬਾਤ। ਸਕੂਲ 'ਚ ਸਾਡੇ SSP ਸਾਹਿਬ ਆਏ ਇੱਥੇ ਵੀ ਸਾਰਾ ਏਰੀਆ ਇਲਾਕਾ ਇਕੱਠਾ ਹੋਇਆ। ਉੱਥੇ ਅਸੀਂ ਆਪਦੇ ਪੁਆਇੰਟ ਗਾੜੀ ਰੱਖੇ। ਇਹ ਗਾੜੀ ਕਹਿੰਦੇ ਜੀ ਉੱਧਰ ਨੂੰ ਅਸੀਂ ਤਾਂ ਨਹੀਂ ਲਿਜਾ ਰਹੇ, ਉੱਧਰ ਗਾੜੀ ਪ੍ਰਾਈਵੇਟ ਮਾਲਕੀ ਹੈ, ਜਦ ਕਿ ਉਹ ਸਰਕਾਰੀ ਰਸਤਾ ਉੱਥੇ ਵੀ ਸੇਮ ਹੀ ਇਹ ਚੀਜ਼ ਹੈ। ਜੇ ਉੱਥੇ ਉਹ ਸੇਮ ਚੀਜ਼ ਜਿਹੜੀ ਪ੍ਰਾਈਵੇਟ ਮਾਲਕੀ, ਇੱਥੇ ਵੀ ਸਾਡੀ ਪ੍ਰਾਈਵੇਟ ਮਾਲਕੀ, ਇੱਥੋਂ ਅਸੀਂ ਕਿੱਦਾਂ ਜਾਣ ਦਈਏ? ਜੇ ਇਹਦੇ ਉੱਥੇ ਸੁਲਤਾਨਪੁਰ ਲਾਗੇ ਦੀ ਪਵਿੱਤਰਤਾ ਭੰਗ ਹੁੰਦੀ ਆ, ਪਾਣੀ ਉਹ ਪਿਆ, ਜੋ ਇੱਧਰ ਦੀ ਆ ਕੇ ਉਹੀ ਪਾਣੀ ਇੱਥੇ ਪੈਣਾ, ਇਹ ਉਸੇ ਵੇਈ 'ਚ ਪੈਣਾ। ਉਹ ਵੇਈ ਤਾਂ ਉਹੀ ਹੈ ਜਿਹਦੇ ਵਿੱਚ ਬਾਬੇ ਨਾਨਕ ਨੇ ਚੁੰਬੀ ਲਾਈ ਹੈ, ਇੰਨੇ ਦਿਨ ਟਾਈਮ, ਕਿੰਨਾ ਟਾਈਮ ਉਹਦੇ ਵਿੱਚ ਰਹੇ ਆ, ਸਭ ਕੁਝ ਇੱਥੇ ਚੋਜ ਕੀਤੇ ਆ, ਤੇ ਉਹਦੀ ਹੁਣ ਪਵਿੱਤਰਤਾ ਭੰਗ ਨਹੀਂ ਹੋ ਰਹੀ।
ਮੁੱਖ ਤੌਰ ਤੇ ਹੁਣ ਮੰਗ ਕੀ ਕਰਨਾ ਚਾਹੁੰਦੇ ਹੋ? ਇਹ ਧਰਨਾ ਕਦੋਂ ਤੱਕ ਜਾਰੀ ਰਹੇਗਾ?
ਜਿੰਨਾ ਚਿਰ ਸਾਡੀ ਜਿਹੜੇ ਇਹਦਾ ਕੋਈ ਹੱਲ ਨਹੀਂ ਨਿਕਲਦਾ ਪ੍ਰੋਪਰ, ਵੀ ਅਸੀਂ ਉਹਨਾਂ ਚਿਰ ਅਸੀਂ ਵੀ ਆਪਦੇ ਪ੍ਰਦਰਸ਼ਨ ਤੇ ਆ।
ਮੁੱਖ ਕੀ ਮੰਗ ਹੈ?
ਮੁੱਖ ਇਹ ਵੇਈ ਦੀ ਅਸੀਂ ਪਵਿੱਤਰਤਾ ਭੰਗ ਨਹੀਂ ਹੋਣ ਦੇਣੀ। ਆਪਣੇ SSP ਸਾਹਿਬ ਇੱਥੇ ਕਮਿਟਮੈਂਟ ਕਰਕੇ ਗਏ ਸੀਗੇ, ਉਹਨਾਂ ਸਾਡੇ ਕੋਲੋਂ ਹਰ ਇੱਕ ਚੀਜ਼ ਸਾਡਾ ਪਹਿਲੂ ਉਹਨਾਂ ਸੁਣਿਆ, ਸੁਣ ਕੇ ਪ੍ਰਸ਼ਾਸਨ ਨੂੰ ਸਿੱਧਾ ਕਿਹਾ, ਜਿਹੜੇ ਇਸ ਵਿਭਾਗ ਦੇ SDO ਸਾਹਿਬ ਆ, ਐਕਸੀਅਨ ਸੀਗੇ, ਉਹਨਾਂ ਨੂੰ ਕਿਹਾ ਵੀ ਇੱਥੇ ਤੁਸੀਂ ਗਲਤ ਆ, ਪਿੰਡ ਦਾ ਰਾਈਟ ਆ, ਉਹ ਸਹੀ ਡੱਕ ਰਿਹਾ, ਜੇ ਤੁਸੀਂ ਆਹ ਚੀਜ਼ਾਂ ਕਰਕੇ ਆਏ ਕਿਉਂ ਉਸ ਚੀਜ਼ ਤੋਂ ਤੁਸੀਂ ਫਿਰ ਰਹੇ ਆ? ਅੱਜ ਉਹ SSP ਨੂੰ ਸਾਈਡ ਤੇ ਕਰਕੇ ਹੋਰ SSP ਲਾ ਕੇ ਇੱਥੇ ਪ੍ਰਸ਼ਾਸਨ ਲਾ ਕੇ ਵੀ ਉਹਨੂੰ ਨਵੇਂ ਸਿਰੇ ਤੋਂ ਫੇਰ ਇਹ ਤੋਰ ਰਿਹਾ, ਗਾੜੀ ਪਵਾ ਰਿਹਾ। ਇਹ ਸਾਡੇ ਸਿੱਧਾ ਹੀ ਧੱਕੇਸ਼ਾਹੀ ਕਰ ਰਿਹਾ।
ਬਿਕਰਮ ਸਿੰਘ ਮਜੀਠੀਆ ਅੱਜ ਉਚੇਚੇ ਤੌਰ ਤੇ ਡੇਰਾ ਬਿਆਸ ਪਹੁੰਚੇ, ਜਿੱਥੇ ਉਹਨਾਂ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾਲ ਮੁਲਾਕਾਤ ਕਰਦੇ ਆਸ਼ੀਰਵਾਦ ਲਿਆ। ਜ਼ਿਕਰਯੋਗ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਬਿਕਰਮ ਮਜੀਠੀਆ ਦੇ ਕਰੀਬੀ ਰਿਸ਼ਤੇਦਾਰ ਹਨ। ਇਹ ਰਿਸ਼ਤਾ ਉਸ ਵੇਲੇ ਵੀ ਚਰਚਾ ਵਿੱਚ ਆਇਆ ਸੀ ਜਦੋਂ ਮਜੀਠੀਆ ਨਾਭਾ ਜੇਲ੍ਹ ਵਿੱਚ ਬੰਦ ਸਨ ਅਤੇ ਬਾਬਾ ਜੀ ਖੁਦ ਉਹਨਾਂ ਨੂੰ ਮਿਲਣ ਉੱਥੇ ਪਹੁੰਚੇ ਸਨ। ਟਰੰਪ ਮੋਦੀ ਟ੍ਰੇਡ ਡੀਲ ਦੇ ਵਿਰੋਧ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਵੱਲੋਂ ਸਾਰੇ ਜ਼ਿਲ੍ਹਾ ਅਤੇ ਡੀਸੀ ਹੈੱਡਕੁਆਰਟਰਾਂ ਤੇ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਕਿਸਾਨਾਂ ਨੇ ਮੋਦੀ ਅਤੇ ਟਰੰਪ ਦੇ ਪੁਤਲੇ ਸਾੜ ਕੇ ਭਾਜਪਾ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। ਕਿਸਾਨ ਆਗੂਆਂ ਨੇ ਕਿਹਾ ਕਿ ਇਹ ਟ੍ਰੇਡ ਡੀਲ ਕਿਸਾਨਾਂ, ਡੇਅਰੀ ਫਾਰਮਰਾਂ ਅਤੇ ਛੋਟੇ ਵਪਾਰੀਆਂ ਲਈ ਘਾਤਕ ਸਾਬਤ ਹੋਵੇਗੀ। ਉਹਨਾਂ ਦੋਸ਼ ਲਗਾਇਆ ਕਿ ਮੋਦੀ ਸਰਕਾਰ ਨੇ ਅਮਰੀਕਾ ਦੇ ਦਬਾਅ ਹੇਠ ਆ ਕੇ ਦੇਸ਼ ਦੇ ਹਿੱਤਾਂ ਨਾਲ ਸਮਝੌਤਾ ਕੀਤਾ ਹੈ। ਆਗੂਆਂ ਨੇ ਚੇਤਾਵਨੀ ਦਿੱਤੀ ਹੈ ਕਿ ਟ੍ਰੇਡ ਡੀਲ ਰੱਦ ਨਾ ਕੀਤੀ ਗਈ ਤਾਂ ਭਾਜਪਾ ਸਰਕਾਰ ਖਿਲਾਫ ਦੇਸ਼ ਪੱਧਰੀ ਵੱਡਾ ਸੰਘਰਸ਼ ਛੇੜਿਆ ਜਾਵੇਗਾ।
ਦੇਖੋ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦਾ ਜ਼ਿਲ੍ਹਾ ਆਗੂ ਹਾਂ। ਜਿਹੜੇ ਮੋਦੀ ਤੇ ਅਡਾਨੀ ਨੂੰ ਮਰੋੜ ਕੇ ਬਾਂਹ ਉਹਨਾਂ ਦੀ ਤੇ ਜਿਹੜੇ ਟਰੰਪ ਦੇ ਨਾਲ ਮਿਲ ਕੇ ਤੇ ਜਿਹੜਾ ਇਹਨਾਂ ਨੇ ਇਹ ਡੀਲ ਕੀਤੀ ਆ, ਇਹ ਬਹੁਤ ਹੀ ਮਾੜੀ ਡੀਲ ਕੀਤੀ ਆ ਤੇ ਜਿਹਦੇ ਵਿੱਚ ਕਿਸਾਨਾਂ ਦਾ ਬਹੁਤ ਵੱਡਾ ਘਾਟਾ ਪੈਣਾ ਆ। ਤੇ ਐ ਕਰਕੇ ਅਸੀਂ ਜਿਹੜੇ ਆ ਉਹਦੇ ਵਿਰੋਧ ਦੇ ਵਿੱਚ ਤਗੜਾ ਆ ਉਹ ਪੁਤਲੇ ਸਾੜਨ ਲੱਗੇ ਆ ਮੋਦੀ ਦੇ ਤੇ ਟਰੰਪ ਦੇ, ਕਿਉਂਕਿ ਜਿਹੜਾ ਆਪਣੇ ਟਰੰਪ ਦੀ ਗੌਰਮੈਂਟ ਇਹ ਗੱਲ ਕਹਿੰਦੀ ਹੈ ਵੀ ਅਸੀਂ ਉੱਥੇ ਜਿਹੜਾ ਪ੍ਰੋਡਕਟ ਭੇਜਣਾ ਕਿਸਾਨਾਂ ਦੇ ਹੱਥ ਤੇ, ਇਹ ਉਹਨਾਂ ਦੇ ਹੱਕ 'ਚ ਕਾਹਦਾ ਹੋਣਾ ਜੀ? ਉਹ ਕਹਿੰਦੇ ਸੋਇਆਬੀਨ ਭੇਜਾਂਗੇ। ਨਹੀਂ, ਬਿਲਕੁਲ ਨਹੀਂ ਅਸੀਂ ਲਾਂਗੇ, ਪਰ ਸੋਇਆਬੀਨ ਦਾ ਤੇਲ ਭੇਜਾਂਗੇ, ਮੱਕੀ ਨਹੀਂ ਭੇਜਾਂਗੇ, ਪਰ ਮੱਕੀ ਤੋਂ ਬਣੇ ਜਿੰਨੇ ਵੀ ਪ੍ਰੋਡਕਟ ਉਹ ਭੇਜਾਂਗੇ। ਵੇਖੋ, ਜਿਹੜਾ ਸਾਡਾ ਕਿਸਾਨ ਆ ਉਹ ਅਮਰੀਕਾ ਦੇ ਕਿਸਾਨ ਦੇ ਬਰਾਬਰ ਬਿਲਕੁਲ ਉਹਦੇ ਲੂਣ 'ਚ ਤੇਲ 'ਚ ਲੂਣ ਵੀ ਨਹੀਂ ਹੈਗਾ, ਕਿਉਂਕਿ ਵੇਖੋ ਜਿਹੜੇ ਅਮਰੀਕਾ ਆ ਉਹ ਉਹਨਾਂ ਦਾ ਜਿਹੜਾ ਸਬਸਿਡੀ ਆ ਉਹ ਘੱਟੋ ਘੱਟ ਵੀ ਕਰੋੜ ਪਲੱਸ ਆ ਜਿਹੜੇ ਆਪਣੇ ਕਿਸਾਨਾਂ ਨੂੰ ਦਿੰਦੀ ਆ, ਤੇ ਜਿਹੜੇ ਸਾਡੀ ਗੌਰਮੈਂਟ, ਇੰਡੀਆ ਦੀ ਗੌਰਮੈਂਟ ਹਿੰਦੁਸਤਾਨ ਦੀ, ਉਹ ਕਿਸਾਨਾਂ ਨੂੰ 12,000 ਰੁਪਈਆ ਜਿਹੜੀ ਸਬਸਿਡੀ ਦਿੰਦੀ ਆ।
ਕੁੱਲ ਮਿਲਾ ਕੇ ਕਿੰਨਾ ਕੁ ਨੁਕਸਾਨ ਹੋ ਸਕਦਾ ਕਿਸਾਨੀ ਦਾ?
ਵੇਖੋ ਜੀ, ਕਿਸਾਨੀ ਦੀ ਬਰਬਾਦ ਹੀ ਹੋ ਜਾਣੀ ਆ। ਇਹ ਨਹੀਂ ਵੀ ਕਿਸਾਨੀ ਦੇ ਨਾਲ ਛੋਟੇ ਕਾਰੋਬਾਰ, ਛੋਟੇ ਮੋਲ ਜਿਹੜੇ ਆਉਂਦੇ ਆ, ਛੋਟੇ ਸਾਰਾ ਕੁਝ ਸਿਸਟਮ ਹੀ ਖਰਾਬ ਹੋ ਜਾਊਗਾ ਜੀ।
ਇਹ ਤੇ ਤਿੰਨ ਕਾਨੂੰਨ ਵੀ ਹੱਕ 'ਚ ਕਹਿੰਦੇ ਸਨ। ਲੰਬਾ ਜਿਹੜਾ ਸੰਘਰਸ਼ ਚੱਲਿਆ, ਉਸ ਤੋਂ ਬਾਅਦ ਇਹਨਾਂ ਨੂੰ ਦੱਸਿਆ ਤੇ ਮੋਦੀ ਮਾਫੀ ਮੰਗ ਕੇ ਗਿਆ ਕਿਸਾਨਾਂ ਤੋਂ। ਇਸ ਕਰਕੇ ਜਿਹੜਾ ਇਹ ਫਾਈਲ ਦੇ ਵਿੱਚ ਮੋਦੀ ਦਾ ਨਾਂ ਆਉਣਾ, ਅਡਾਨੀ ਨੂੰ ਸੰਮਨ ਹੋਣੇ ਅਮਰੀਕਾ ਦੇ ਵਿੱਚੋਂ, ਉਹਨਾਂ ਧੌਣ ਤੇ ਗੋਡਾ ਰੱਖ ਕੇ ਡੀਲ ਕਰਵਾਈ ਆ। ਤੇ ਸਾਡਾ ਜਿਹੜਾ ਸਮਾਨ ਆ ਉਹ 0% ਤੇ ਉਹਨਾਂ ਦਾ ਇੱਧਰ ਆਣ ਕੇ ਵਿਕੂਗਾ, ਸਾਡਾ ਉਹਦਾ 18% ਤੇ ਵਿਕੂਗਾ। ਵੀ ਬਿਲਕੁਲ ਆਰਥਿਕ ਤੌਰ ਤੇ ਵੀ ਭਾਰਤ ਨੂੰ ਮੋਦੀ ਸਰਕਾਰ ਨੇ ਵੇਚਤਾ। ਜਿੱਦਾਂ ਈਸਟ ਕੰਪਨੀ ਦੇ ਹੁੰਦਿਆਂ ਇਹ ਦੇਸ਼ ਗੁਲਾਮ ਹੋਇਆ, ਇਹ ਹੁਣ ਗੁਲਾਮ ਵਾਲੇ ਪਾਸੇ ਦੇਸ਼ ਤੁਰ ਰਿਹਾ। ਇਹ ਲੋਕ ਜਿਹੜੇ ਜਾਗਦੀ ਜ਼ਮੀਰ ਵਾਲੇ ਆਪ ਦੀਆਂ ਸ਼ਹੀਦੀਆਂ ਦੇ ਕੇ ਖੇਤੀ ਵੀ ਬਚਾਉਣਗੇ, ਦੇਸ਼ ਵੀ ਬਚਾਉਣਗੇ।
ਪਰ ਅੱਜ ਜਿਹੜਾ ਪੁਤਲਾ ਫੂਕ ਰਹੇ ਜੇ, ਤੇ ਲੱਗਦਾ ਪੁਤਲਾ ਫੂਕ ਕੇ ਹੱਲ ਹੋਏਗਾ?
ਇਹ ਸ਼ੁਰੂਆਤਾਂ ਹੁੰਦੀਆਂ ਨੇ ਸੰਘਰਸ਼ ਦੀਆਂ। ਆ ਜਿਹੜਾ ਭਾਰਤ ਸਰਕਾਰ ਅਜੇ ਖੁੱਲ੍ਹ ਕੇ ਨਹੀਂ ਦੱਸ ਰਹੀ ਤੇ ਲੋਕ ਏਡੀ ਦੋਰੇ ਨਿਰਾਸ਼ਤਾ ਆ ਗਈ ਲੋਕਾਂ 'ਚ। ਜਦੋਂ ਸ਼ੁਰੂਆਤਾਂ ਆਉਂਦੇ ਵੱਡੇ ਸੰਘਰਸ਼ ਬਣਨਗੇ। ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਿਓ ਵੀ ਭਾਜਪਾ ਸਰਕਾਰ ਨੂੰ ਖੇੜਨ ਲਈ ਇਹ ਵੱਡਾ ਸੰਘਰਸ਼ ਚੱਲੂਗਾ ਹੁਣ ਭਾਰਤ ਦੇ।
ਫਾਜ਼ਿਲਕਾ ਵਿੱਚ ਗਵਰਨਰ ਗੁਲਾਬ ਚੰਦ ਕਟਾਰੀਆ ਦੀ ਅਗਵਾਈ ਹੇਠ ਪੈਦਲ ਮਾਰਚ ਸ਼ੁਰੂ ਕੀਤਾ ਗਿਆ। ਇਸ ਪੈਦਲ ਮਾਰਚ ਵਿੱਚ ਭਾਜਪਾ ਆਗੂ ਰਾਣਾ ਗੁਰਮੀਤ ਸਿੰਘ ਸੋਢੀ ਅਤੇ ਸੁਰਜੀਤ ਕੁਮਾਰ ਗਿਆਨੀ ਵੀ ਸ਼ਾਮਲ ਹੋਏ। ਪੈਦਲ ਮਾਰਚ ਦੌਰਾਨ ਗਵਰਨਰ ਗੁਲਾਬ ਚੰਦ ਕਟਾਰੀਆ ਨੇ ਅਕਾਲੀ ਭਾਜਪਾ ਗੱਠਜੋੜ ਨੂੰ ਲੈ ਕੇ ਕਿਹਾ ਕਿ ਉਹ ਚੋਣ ਨਹੀਂ ਲੜਨਗੇ। ਉਹਨਾਂ ਨੇ ਕਿਹਾ ਕਿ ਉਹ ਆਪਣੇ ਵੇਤਨ 'ਤੇ ਗੁਜ਼ਾਰਾ ਕਰ ਰਹੇ ਹਨ ਅਤੇ ਲੋਕਾਂ ਦੇ ਸੁੱਖ ਦੁੱਖ ਵਿੱਚ ਸੇਵਾ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਗਵਰਨਰ ਨੇ ਕਿਹਾ ਕਿ ਉਹਨਾਂ ਕੋਲ ਮੌਜੂਦ ਸਰਕਾਰੀ ਗੱਡੀ ਲੋਕਾਂ ਦੀ ਸੇਵਾ ਲਈ ਹੈ। ਉਹਨਾਂ ਨੇ ਸਾਰੇ ਰਾਜਨੀਤਿਕ ਦਲਾਂ ਅਤੇ ਧਾਰਮਿਕ ਆਗੂਆਂ ਨੂੰ ਪੈਦਲ ਮਾਰਚ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ।
विलेज कमेटियों के साथ बैठा हूँ, मुझे लगा कि इस बॉर्डर क्षेत्र में नशा एक बहुत बड़ी तकलीफ दे रहा है हर परिवार को, और इसे सोचा कि मैं क्या करूं जिसके कारण से इसमें मैं एक तरह से कुछ काम कर पाऊँ। तो इसको ही सोच करके खुशवंत सिंह जी ने एक यात्रा जो बिना मेरे कोई शेड्यूल में नहीं थी, केवल आके कहा मैं 3 दिन करूंगा, मैंने कहा 2 दिन मैं भी आपके साथ करूंगा। उस समय मैंने पैदल यात्रा की, मैंने सारे विश्वविद्यालय के कुलपतियों को बुलाकर चर्चा की, मैंने जितने धर्म गुरु यहाँ हैं उन सबको मैंने राजभवन में बुलाकर उनको करके कि अपन सब मिलकर के प्रयास करें। आप अलग अलग तो कर ही रहे, लेकिन अगर मिल के करेंगे तो इसका परिणाम जन आंदोलन को खड़ा करने में आसानी रहेगी। और उसके बाद आपने देखा कि मैं 3 मई के दिन मैंने स्वयं चंडीगढ़ में दोनों मुख्यमंत्री उसी मंच पे थे, दोनों राज्यपाल उसी मंच पे थे, हमारी फौज के अधिकारी उसमें थे, रिटायर्ड अधिकारी उसमें थे, प्रशासनिक लवाजमा उसमें था, बच्चे उसमें थे, जनता उसमें थी। और उस तिरंगे पार्क में एक बहुत बड़ी रैली के द्वारा एक संदेश पहुंचाया कि यह आंदोलन जन आंदोलन बने जिसके कारण से इसको हम काबू कर सकें। उसके बाद मैंने फिर वापस ये यात्रा जो है 4 दिन की, जो आज ये तीसरा दिन है, मैंने तरनतारन से प्रारंभ की 9 तारीख को, कल मैं फिरोजपुर में था, आज फाजिलका में हूँ और कल अबोहर में हूँ। तो मैं कोशिश कर रहा हूँ कि इस आंदोलन को जनता अपना आंदोलन बना करके, जैसे मैं यहाँ तक आया वो गांव-गांव तक जाने का प्रयास करें, तहसील तहसील तक जाने का प्रयास करें, विलेज कमेटियों में जा कर के लोगों को समझाइश करके जाजम पे बैठ करके इसका हल निकालने का प्रयत्न करें तो सफलता जरूर मिलेगी।
गवर्नर साहब, राजनीति बहुत हो रही है, कह रहे हैं कि इसको राजनीति प्रेरित बताया जा रहा है आपकी पदयात्रा।
ऐसा है कि न तो मुझे चुनाव लड़ना है, मैं आपकी तनख्वाह पे यहाँ पल रहा हूँ, मेरे पास जो गाड़ी है वो भी जनता की है। मेरा धर्म बनता है कि जनता के हर दुख सुख में अगर मैं कहीं उपयोगी हो सकता हूँ तो ज़रूर करूँ।
कहते
और मैंने सबको बुलाया, जो भी कोई पार्टी ऐसी नहीं है जिसको मैंने फोन नहीं किया, कोई एमएलए एमपी इस 3 जिलों का नहीं जिसको मैंने, पूर्व एमएलए कोई नहीं बचा जिसका मैंने टेलीफोन नहीं किया। वर्तमान राज्यसभा के सदस्य, पूर्व राज्यसभा सदस्य, लोकसभा के सदस्य, जितने धर्म गुरु इस एरिया में हैं, जिनका नंबर मेरे पास था, मैंने व्यक्तिगत उनसे बात किया। मैंने आप भी सब जुड़े, सब जुड़ेंगे तो ये जन आंदोलन बनेगा और उससे जुड़े।
विरोधियों को राजनीतिक रंग नहीं देना चाहिए।
सर, विरोधी सवाल उठा रहे हैं, जो कह रहे हैं
मेरे को किसी का कोई जवाब नहीं, मुझे मेरा कर्तव्य करना है, सफलता देगा नहीं देगा वो भगवान जाने।
समझौता।
नहीं, बिल्कुल।
कहते भाजपा और अकाली दल को जोड़ने का काम जो है वो किया जा रहा है।
अच्छा,
ऐसा है कि मेरे जीवन में मैंने ये संविधान की जो मेरी मर्यादा है उसका 100% पालन करूंगा। आज कर रहा हूँ, मरते दम तक करूंगा। इस पद की गरिमा को नहीं घटने दूंगा।
कांग्रेस को भी इनवाइट किया गया था जी।
सबको, कोई ऐसा नहीं कह सकता कि मैंने नहीं किया। आज अगर यहाँ कांग्रेस के भी इन 3 जिलों में एमएलए सबको मैंने टेलीफोन किया। यहाँ अगर कोई एमपी है तो मैंने स्वयं ने टेलीफोन किया। ऐसा एक भी व्यक्ति नहीं। यहाँ जितनी पार्टियां हैं सबके हेड को मैंने सूचना करी, मैंने उनको कहा कि आइए, जिस दिन आपको संभव हो एक दिन जरूर आइए।
तो सत्ताधारी जो पार्टी है वो भी जो गायब नजर आ रही है और वो जो एक
Thank you sir.
कौन मेरा इससे कोई ज्यादा, मैं तो चाहता हूँ सारी जनता जुड़ करके हमारा आंदोलन नहीं रहे, ये जनता का आंदोलन बने, ये प्रयास।
विरोधी राजनीतिक रंग देना चाहिए सरकार को।
ਗੁਰਦਾਸਪੁਰ ਵਿੱਚ ਦਿਨ ਦਿਹਾੜੇ ਲੁੱਟ-ਖੋਹ ਦੀ ਇੱਕ ਹੋਰ ਵਾਰਦਾਤ ਸਾਹਮਣੇ ਆਈ। ਕਲਾਨੌਰ ਰੋਡ ਦੇ ਪਿੰਡ ਗੋਸਲ ਨੇੜੇ ਸਕੂਟੀ 'ਤੇ ਜਾ ਰਹੀ ਔਰਤ ਦੀਆਂ ਦੋਵੇਂ ਕੰਨਾਂ ਦੀਆਂ ਬਾਲੀਆਂ ਮੋਟਰਸਾਈਕਲ ਸਵਾਰਾਂ ਨੇ ਝਪਟ ਕਰ ਲਈਆਂ। ਅਚਾਨਕ ਹੋਈ ਇਸ ਘਟਨਾ ਕਾਰਨ ਸਕੂਟੀ ਚਲਾ ਰਹੀ ਲੜਕੀ ਅਤੇ ਪਿੱਛੇ ਬੈਠੀ ਔਰਤ ਡਿੱਗਦੇ-ਡਿੱਗਦੇ ਬਚ ਗਈਆਂ। ਵਾਰਦਾਤ ਤੋਂ ਬਾਅਦ ਦੋਵੇਂ ਝਪਟਮਾਰ ਮੌਕੇ ਤੋਂ ਫਰਾਰ ਹੋ ਗਏ। ਸਥਾਨਕ ਲੋਕਾਂ ਨੇ ਪੁਲਿਸ ਤੋਂ ਦੋਸ਼ੀਆਂ ਖਿਲਾਫ਼ ਸਖ਼ਤ ਕਾਰਵਾਈ ਦੀ ਮੰਗ ਕੀਤੀ।
ਗੱਲ ਹੋਈ ਹੈ?
ਮਨਜੀਤ ਕੌਰ ਮੇਰਾ ਨਾਮ। ਅਸੀਂ ਕਲਾਨੌਰ ਤੋਂ ਆ ਰਹੇ ਸੀ ਤੇ ਮਾਨੇਪੁਰ ਜਾਣਾ ਸੀ ਤੇ ਕੁੜੀ ਚਲਾਉਂਦੀ ਸੀ ਮੇਰੀ ਮੋਟਰਸਾਈਕਲ ਸਕੂਟਰੀ ਤੇ ਕੋਈ ਮੇਰੀਆਂ ਵਾਲੀਆਂ ਦੋਵਾਂ ਹੱਥਾਂ ਨਾਲ ਲਾਹ ਕੇ ਤੇ ਲੈ ਗਿਆ।
ਕਿੰਨੇ ਜਾਣੇ ਸੀ, ਕਾਹਦੇ ਤੇ ਆਏ ਸੀ?
ਸਕੂਟਰੀ ਤੇ ਸੀ ਅਸੀਂ, ਮਾਵਾਂ ਧੀਆਂ ਸੀ ਅਸੀਂ।
ਹਾਂ, ਉਹ ਕਿੰਨੇ ਜਾਣੇ?
ਹਾਂਜੀ, ਦੋ ਜਾਣੇ।
ਮੋਟਰਸਾਈਕਲ ਤੇ?
ਹਾਂਜੀ, ਮੋਟਰਸਾਈਕਲ।
ਤੁਸੀਂ ਪਿੰਡ ਕਿਹੜਾ ਤੁਹਾਡਾ, ਕਿੱਥੇ ਜਾਣਾ ਸੀ?
ਮਾਨੇਪੁਰ ਜਾਣਾ ਸੀ।
ਤੇ ਕੋਈ ਸ਼ਾਪਿੰਗ ਵਗੈਰਾ ਕਰਕੇ ਆਏ ਸੀ?
ਨਹੀਂ ਜੀ, ਮੈਂ ਕਲਾਨੌਰ ਤੋਂ ਆਪਣੇ ਪੇਕਿਆਂ ਤੋਂ ਹੋ ਕੇ ਆ ਰਹੀ ਹਾਂ। ਹਾਂਜੀ, ਦਰਦ ਨਾ, ਦਰਦ ਨਹੀਂ ਕੋਈ ਵੀ ਹੋਈ।
ਸੱਟ ਤੇ ਨਹੀਂ ਲੱਗੀ? ਪਿੱਛੋਂ ਆਏ ਸੀ ਕਲਾਨੌਰ ਸਾਈਡ ਤੋਂ?
ਹਾਂਜੀ, ਕਲਾਨੌਰ ਤੋਂ।
ਬਲਜਿੰਦਰ ਸਿੰਘ ਆ ਜੀ। ਇੱਥੇ ਗੋਸਲਾਂ ਵਿੱਚ ਹੁਣ ਗੁਰਦੁਆਰਾ ਸਾਹਿਬ ਤੋਂ ਲਾਗੇ ਇੱਕ ਬੀਬੀ ਆ ਰਹੇ ਹਨ, ਉਹਨਾਂ ਦੇ ਵਾਲੀਆਂ ਲਾ ਕੇ ਚੋਰ ਜਿਹੜੇ ਭੱਜ ਗਏ ਨੇ। ਹੁਣ 2 ਮਿੰਟ ਦੇ ਵਿੱਚ ਵਿੱਚ ਹੀ ਲੈ ਕੇ ਗਾਂਹ ਗਏ ਨੇ।
ਜਿੱਦਾਂ ਰੋਜ਼ ਇੱਦਾਂ ਦੀਆਂ ਦੁਰਘਟਨਾਵਾਂ ਹੋ ਰਹੀਆਂ, ਕੀ ਕਹਿਣਾ ਚਾਹੋਗੇ?
ਲੇਕਿਨ ਇਹਨਾਂ ਨੂੰ ਨੱਥ ਪਾਈ ਜਾਂ ਫੜਿਆ ਜਾਵੇ, ਇਹਨਾਂ ਤੋਂ ਪਾਬੰਦੀ ਲਾਈ ਜਾਵੇ, ਕੋਈ ਇਹਦੇ ਤੋਂ ਫੜ ਕੇ ਇਹਨਾਂ ਤੋਂ ਪੁੱਛਤਾਛ ਕੀਤੀ ਜਾਵੇ, ਇਹਨਾਂ ਨੂੰ ਜਿਹੜਾ ਇਨਸਾਫ ਮਿਲ ਸਕੇ।
ਸੁਲਤਾਨਪੁਰ ਲੋਧੀ ਵਿੱਚ ਕਿਸ਼ਤਾਂ ਤੇ ਲੈਣ-ਦੇਣ ਨੂੰ ਲੈ ਕੇ ਨਿੱਜੀ ਫਾਈਨੈਂਸ ਕੰਪਨੀ ਦੇ ਕਰਮਚਾਰੀਆਂ ਅਤੇ ਨਗਰ ਕੌਂਸਲ ਦੇ ਕਰਮਚਾਰੀਆਂ ਵਿਚਕਾਰ ਤਕਰਾਰ ਹੋ ਗਈ। ਝਗੜਾ ਇੰਨਾ ਵੱਧ ਗਿਆ ਕਿ ਨਗਰ ਕੌਂਸਲ ਦੇ ਕਰਮਚਾਰੀ ਕੂੜੇ ਕਰਕਟ ਨਾਲ ਭਰੀਆਂ ਟਰੈਕਟਰ ਟਰਾਲੀਆਂ ਲੈ ਕੇ ਫਾਈਨੈਂਸ ਕੰਪਨੀ ਦੇ ਦਫ਼ਤਰ ਬਾਹਰ ਪਹੁੰਚ ਗਏ। ਹਾਲਾਤ ਵਿਗੜਦੇ ਦੇਖ ਫਾਈਨੈਂਸ ਕੰਪਨੀ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਨੇ ਦੋਵੇਂ ਗੁੱਟਾਂ ਨੂੰ ਥਾਣਾ ਸੁਲਤਾਨਪੁਰ ਲੋਧੀ ਬੁਲਾਇਆ। ਇਸ ਘਟਨਾ ਨੇ ਸ਼ਹਿਰ ਭਰ ਵਿੱਚ ਚਰਚਾ ਛੇੜ ਦਿੱਤੀ। ਉੱਥੇ ਹੀ ਨਗਰ ਕੌਂਸਲ ਦੇ ਕਰਮਚਾਰੀ ਨੇ ਫਾਈਨੈਂਸ ਕੰਪਨੀ ਦੇ ਕਰਮਚਾਰੀਆਂ ਤੇ ਮਾਰਪੀਟ ਦੇ ਗੰਭੀਰ ਦੋਸ਼ ਲਗਾਏ ਹਨ।
ਹਾਂਜੀ, ਮੇਰਾ ਨਾਂ ਜੀ ਸਾਗਰ ਆ, ਠੀਕ ਹੈ। ਮੈਂ ਇੱਥੇ ਬਜਾਜ ਦਫ਼ਤਰ ਰਿਕਵਰੀ ਦਾ ਕੰਮ ਕਰਦਾ ਹਾਂ, ਰਿਕਵਰੀ ਡਿਪਾਰਟਮੈਂਟ 'ਚੋਂ, ਠੀਕ ਹੈ। ਇਸ ਕਸਟਮਰ ਦਾ ਨਾਂ ਹੈਗਾ ਵਾ ਸੰਦੀਪ ਸਿੰਘ, ਡਡਵਿੰਡੀ ਤੋਂ ਰਹਿਣ ਵਾਲਾ, ਠੀਕ ਹੈ। ਤੇ ਮੇਰਾ ਕੰਮ ਕਿਸ਼ਤਾਂ ਦਾ, ਠੀਕ ਹੈ, ਰਿਕਵਰੀ ਦਾ। ਤੇ ਮੈਂ ਇੱਥੋਂ ਤੁਰਨ ਲੱਗੇ ਨਾ ਇਹਨਾਂ ਨੂੰ ਫੋਨ ਕੀਤਾ, ਭਾਜੀ ਮੈਂ ਕਿਹਾ ਮੈਂ ਕਿਸ਼ਤ ਲੈਣ ਜਾ ਰਿਹਾ ਵਾਂ ਪਿੰਡ। ਕਹਿੰਦਾ ਕੋਈ ਚੱਕਰ ਨਹੀਂ ਭਾਜੀ ਜਾਓ, ਠੀਕ ਹੈ। ਜਦੋਂ ਇੱਥੋਂ ਮੈਂ ਜਾ ਕੇ ਡਡਵਿੰਡੀ ਪਹੁੰਚਿਆ ਵਾਂ, ਡਡਵਿੰਡੀ ਜਾ ਕੇ ਇਹਨਾਂ ਨੂੰ ਫੋਨ ਕਰਤਾ, ਭਾਜੀ ਮੇਰੇ ਕੋਲ ਪੇਮੈਂਟ ਹੈ ਨਹੀਂ ਆ, ਠੀਕ ਨਹੀਂ, ਤੇ ਅਸੀਂ ਆਪੇ ਸਵੇਰੇ ਤਾਰਾਂਗੇ। ਮੈਂ ਕਿਹਾ ਭਾਜੀ ਇਹ ਥੋੜ੍ਹੀ ਗੱਲ, ਮੈਂ ਕਿਹਾ ਤੂੰ ਇਹ ਗੱਲ ਮੈਨੂੰ ਉੱਥੇ ਦਫ਼ਤਰ ਦੱਸ ਦੇ, ਮੈਂ ਨਾ ਜਾਂਦਾ। ਹੁਣ ਮੈਨੂੰ ਇਸ ਚੀਜ਼ ਦਾ ਫਾਇਦਾ ਥੋੜ੍ਹੀ ਹੈਗਾ ਕਿ ਮੈਂ ਇੱਥੋਂ ਗੇੜਾ ਕੱਢ ਕੇ ਉੱਥੇ ਪਹੁੰਚਾਂ। ਫਿਰ ਮੈਂ ਕਿਹਾ ਜਦ ਤੂੰ ਉੱਥੇ ਆ, ਤੂੰ ਹੁਣ ਮੈਨੂੰ ਕਹੀ ਜਾਂਦਾ ਕਿ ਪੇਮੈਂਟ ਹੈ ਨਹੀਂ, ਮੈਂ ਆਪੇ ਉੱਥੇ ਜਾ ਕੇ ਦਫ਼ਤਰ ਕਰਾਊਂਗਾ, ਠੀਕ ਹੈ। ਫਿਰ ਮੈਂ ਆਪਣੇ ਮੈਨੇਜਰ ਨਾਲ ਵੀ ਗੱਲ ਕਰਾਈ ਕਾਨਫਰੰਸ 'ਤੇ, ਮੈਂ ਕਿਹਾ ਸਰ ਮੈਨੂੰ ਸੱਦ ਕੇ ਨਾ ਇੱਥੇ ਤੇ ਇਹ ਗੱਲ ਕਰਦਾ ਪਿਆ ਆ, ਠੀਕ ਨਹੀਂ। ਸਰ ਨਾਲ ਵੀ ਉਹਨਾਂ ਗੱਲ ਕੀਤੀ, ਸਰ ਨੂੰ ਵੀ ਉਹ ਬੜਾ ਰੂਡਲੀ ਬੋਲਿਆ, ਠੀਕ ਆ ਨਾ। ਚਲੋ ਫਿਰ ਮੈਂ ਉੱਥੋਂ ਆ ਗਿਆ, ਮੈਂ ਕਿਹਾ ਭਾਜੀ ਤੂੰ ਯਾਰ ਛੱਡ ਇਹ ਗੱਲ ਛੱਡ, ਤੂੰ ਕਿਸ਼ਤਾਂ ਨੂੰ ਸਾਈਡ ਤੇ ਛੱਡ ਕੇ, ਮੈਂ ਕਿਹਾ ਤੂੰ ਬੋਲ ਤਾਂ ਹਿਸਾਬ ਨਾਲ ਲੈ, ਠੀਕ ਨਹੀਂ। ਕਹਿੰਦਾ ਫੇਰ ਤੂੰ ਕਹਿੰਦਾ ਕੀ ਕਰ ਲੂੰਗਾ, ਮੈਂ ਆਪੇ ਦੇਖ ਲੂੰਗਾ, ਤੂੰ ਮੇਰਾ ਕਹਿੰਦਾ ਰਿਕਾਰਡ ਖਰਾਬ ਕਰਤਾ। ਮੈਂ ਕਿਹਾ ਭਾਈ ਤੂੰ ਹੈ ਕਿੱਥੇ? ਕਹਿੰਦਾ ਮੈਂ ਸਾਈਂ ਦੇ ਢਾਬੇ ਤੇ, ਠੀਕ ਨਾ। ਉੱਥੇ ਆ ਕੇ ਮੈਂ ਕਿਹਾ ਭਾਈ ਤੂੰ ਕਿਹੜੀ ਕਿਸ਼ਤ ਤੇਰੀ ਖਰਾਬ ਕੀਤੀ? ਕਹਿੰਦਾ ਮੈਂ ਮੈਨੇਜਰ ਨੂੰ। ਮੈਂ ਕਿਹਾ ਹੁਣੇ ਫੋਨ ਲਾ ਮੈਨੇਜਰ ਨੂੰ। ਮੈਨੇਜਰ ਨਾਲ ਗੱਲ ਕੀਤੀ, ਮੈਨੇਜਰ ਨੇ ਇਹ ਗੱਲ ਕਹੀ, ਕਹਿੰਦਾ ਭਾਈ ਕਿਸ਼ਤ ਤੁਹਾਡੀ ਉਦੋਂ ਦੀ ਤੇਰੀ ਹੋਈ। ਮੈਂ ਕਿਹਾ ਭਾਈ ਤੂੰ ਮੇਰਾ ਕਿਸ ਬਿਹੇਵ ਤੇ ਮੇਰਾ ਰਿਕਾਰਡ ਖਰਾਬ ਕਰਦਾ ਪਿਆ, ਠੀਕ ਨਹੀਂ। ਇਹ ਗੱਲ ਤੇ ਇਸ ਤੇ ਇਹਦੇ ਮੈਨੂੰ ਧੱਕਾ ਮਾਰਿਆ। ਫਿਰ ਮੇਰੇ ਨਾਲ ਨਾਲ ਜਿਹੜੇ ਕੰਮ ਕਰਦੇ ਮੁੰਡੇ ਉੱਥੋਂ ਦੀ ਲੰਘਦੇ ਪਏ ਸੀਗੇ, ਉਹਨਾਂ ਨੇ ਦੇਖ ਲਿਆ ਕੀ ਗੱਲਬਾਤ, ਉਹਨਾਂ ਨੇ ਪੁੱਛਿਆ, ਮੈਂ ਕਿਹਾ ਆਹ ਗੱਲ ਹੋਈ ਵੀ ਮੇਰੇ ਨਾਲ ਝਗੜਦਾ ਪਿਆ ਕਿਸ਼ਤਾਂ ਤੋਂ, ਠੀਕ ਨਹੀਂ। ਤੇ ਉਹਨਾਂ ਨੇ ਫਿਰ ਇਹਨੇ ਮੈਨੂੰ ਧੱਕਾ ਮਾਰਿਆ, ਫਿਰ ਉਹਨਾਂ ਨੇ ਇਹਦੇ ਚਪੇੜਾਂ ਮਾਰਤੀਆਂ ਤੇ ਫੋਨ ਛੱਡ ਕੇ ਭੱਜ ਗਿਆ। ਫੋਨ ਮੇਰੇ ਕੋਲ ਆ, ਠੀਕ ਨਾ। ਉਸ ਤੋਂ ਬਾਅਦ ਮੈਂ ਇਹਨੂੰ ਦੁਬਾਰਾ ਫੋਨ ਦੇਣ ਵੀ ਉੱਥੇ ਆਇਆ, ਉੱਥੇ ਬਕਾਇਦਾ ਤੁਸੀਂ ਸਬੂਤ ਲੈ ਸਕਦੇ ਹੋ, ਉਹਨਾਂ ਨੂੰ ਪੁੱਛ ਸਕਦੇ ਹੋ। ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਭਾਜੀ ਉਹ ਚਲ ਗਿਆ ਬੰਦਾ? ਕਹਿੰਦੇ ਭਾਜੀ ਚਲ ਗਿਆ। ਮੈਂ ਉਹਨੂੰ ਫੋਨ ਦੇਣ ਹੀ ਆਇਆ ਵਾਪਸ, ਉਹ ਮੈਨੂੰ ਉੱਥੇ ਮਿਲਿਆ ਨਹੀਂ। ਬਸ ਇੰਨੀ ਕੁ ਗੱਲ ਆ ਜੀ, ਇਸ ਤੋਂ ਉੱਪਰ ਕੋਈ ਨਹੀਂ।
ਇਹ ਸਨ ਦਿਨ ਭਰ ਦੀਆਂ ਖਬਰਾਂ ਤੇ ਫਿਰ ਹਾਜ਼ਰ ਹੋਵਾਂਗੇ ਹੋਰ ਅਪਡੇਟਸ ਲੈ ਕੇ। ਤਦ ਤੱਕ ਲਈ ਤੁਸੀਂ ਦੇਖਦੇ ਰਹੋ Anakh Punjab TV.